ਸ੍ਰੀ ਵਾਹਿਗੁਰੂ ਸਾਹਿਬ ਜੀ। ਸਿੱਧੀ ਮਨੇ ਵਿਚਾਰਿਆ, ਕਿਵੈ ਦਰਸ਼ਨ ਇਹ ਲੇਵੈ ਬਾਲਾ। ਹੁਣ ਸਿੱਧਾਂ ਨੇ ਮਨ ਦੇ ਵਿੱਚ ਵਿਚਾਰ ਕੀਤੀ, ਸੋਚ ਕੀਤੀ ਕਿ ਕਿਸੇ ਤਰ੍ਹਾਂ ਇਹ ਬਾਲਕਾ ਇਹ ਦਰਸ਼ਨ, ਦਰਸ਼ਨ ਦਾ ਇੱਥੇ ਅਰਥ ਹੈ ਭੇਖ, ਇਹ ਸਾਡਾ ਜੋਗੀਆਂ ਵਾਲਾ ਭੇਖ ਧਾਰਨ ਕਰ ਲਵੇ, ਸਾਡੀ ਮੱਤ ਦੇ ਵਿੱਚ ਆ ਜਾਵੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਿੱਧਾਂ ਨੇ ਕੁਝ ਸਵਾਲ, ਕੁਝ ਪ੍ਰਸ਼ਨ ਕੀਤੇ ਤੇ ਬੜੀ ਦਿਵ ਦ੍ਰਿਸ਼ਟੀ ਦੇ ਨਾਲ ਉਸ ਦੇ ਜਵਾਬ ਸਤਿਗੁਰੂ ਜੀ ਨੇ ਦੇਣੇ ਕੀਤੇ। ਉਹਨਾਂ ਨੇ ਦੇਖਿਆ ਵੀ ਬਹੁਤ ਸੂਝਵਾਨ ਨੇ, ਬਹੁਤ ਵਿਦਵਾਨ ਨੇ, ਇਹ ਸਾਡੀ ਮੱਤ ਦੇ ਵਿੱਚ ਆ ਜਾਣ। ਹਰੇਕ ਦਾ ਇਹੀ ਹੁੰਦਾ ਨਾ ਵੀ ਸਾਡੀ ਮੱਤ ਦਾ ਕੋਈ ਚੰਗਾ ਪ੍ਰਚਾਰਕ ਹੋਵੇ, ਦੂਸਰਿਆਂ ਦੇ ਧਰਮ ਦਾ ਕੋਈ ਚੰਗਾ ਪ੍ਰਚਾਰਕ ਦੇਖਿਆ ਤੇ ਉਹਨੂੰ ਆਪਣੇ ਵੱਲ ਖਿੱਚਣ ਦਾ ਯਤਨ ਕਰਨਗੇ, ਇਹ ਸਾਡੇ ਧਰਮ ਦੇ ਵਿੱਚ ਆ ਜਾਵੇ, ਸਾਡੀ ਮੱਤ ਦੇ ਵਿੱਚ ਆ ਜਾਵੇ, ਸਾਡੀ ਮੱਤ ਦਾ ਪ੍ਰਚਾਰ ਕਰੇ ਤੇ ਚੰਗਾ ਬੋਲਬਾਲਾ ਹੋਵੇਗਾ। ਇੱਦਾਂ ਸਿੱਧਾਂ ਨੇ ਵੀ ਇਹੀ ਸੋਚਿਆ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਉਹ ਜੋਗੀਆਂ ਵਾਲਾ ਭੇਖ ਧਾਰਨ ਕਰ ਲੈਣ। ਐਸਾ ਜੋਗੀ ਕਲੀ ਮਹਿ ਹਮਰੇ ਪੰਥ ਕਰੇ ਉਜਿਆਲਾ। ਉਹਨਾਂ ਨੇ ਸੋਚਿਆ ਵੀ ਜੇ ਸਤਿਗੁਰੂ ਜੀ ਸਾਡੀ ਜੋਗੀਆਂ ਵਾਲਾ ਭੇਖ ਧਾਰਨ ਕਰ ਲੈਣ, ਸਾਡੀ ਮੱਤ ਵਿੱਚ ਆ ਜਾਣ, ਤੇ ਸਤਿਗੁਰੂ ਜੀ ਐਸਾ ਜੋਗੀ ਕਲੀ ਮਹਿ, ਤੇ ਐਸਾ ਜੋਗੀ ਕਲਯੁਗ ਦੇ ਵਿੱਚ ਸਾਡੇ ਧਰਮ ਨੂੰ, ਬੜਾ ਪੰਥ ਨੂੰ ਰੋਸ਼ਨ ਕਰ ਦੇਵੇਗਾ, ਉਜਾਲਾ ਕਰੇਗਾ, ਰੋਸ਼ਨ ਕਰੇਗਾ, ਸਾਡੀ ਮੱਤ ਦਾ ਪ੍ਰਚਾਰ ਕਰੇਗਾ, ਕਿਉਂਕਿ ਸੂਝਵਾਨ ਹੈ, ਗਿਆਨਵਾਨ ਹੈ, ਸਿਆਣਾ ਹੈ, ਤੇ ਕਿਸੇ ਨਾ ਕਿਸੇ ਤਰ੍ਹਾਂ ਇਹ ਸਾਡੀ ਮੱਤ ਧਾਰਨ ਕਰ ਲਵੇ, ਸਾਡਾ ਭੇਖ ਧਾਰਨ ਕਰ ਲਵੇ ਜੋਗੀਆਂ ਵਾਲਾ, ਤੇ ਸਾਡੇ ਜੋਗੀ ਬਣ ਕਰਕੇ ਤੇ ਸਾਡੇ ਪੰਥ ਨੂੰ ਰੋਸ਼ਨ ਕਰ ਦੇਵੇਗਾ। ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉੱਠ ਚਾਲਾ। ਤੇ ਉਹਨਾਂ ਨੇ ਨਾ ਹੁਣ ਕਿਸੇ ਨਾ ਕਿਸੇ ਤਰ੍ਹਾਂ ਬੰਦੇ ਨੂੰ ਕੋਈ ਲਾਲਚ ਦੇਣਾ ਹੋਵੇ, ਇਸੇ ਤਰ੍ਹਾਂ ਹੁੰਦਾ ਵੀ ਆ, ਕੋਈ ਚੰਗਾ ਪ੍ਰਚਾਰਕ, ਕੋਈ ਬੋਲਣ ਵਾਲਾ ਹੋਵੇ ਨਾ, ਜਿਹਦੇ ਬੋਲਾਂ ਦੇ ਵਿੱਚ ਕੋਈ ਚੰਗੀ ਸਤਿਆ ਹੋਵੇ, ਜਿਹਦੇ ਬੋਲ ਕਿਸੇ ਤੱਕ ਪਹੁੰਚਦੇ ਹੋਣ ਚੰਗੀ ਤਰ੍ਹਾਂ, ਤੇ ਦੂਸਰਿਆਂ ਦਾ ਹੁੰਦਾ ਵੀ ਇਹਨੂੰ ਆਪਣੇ ਧਰਮ ਵਿੱਚ ਲੈ ਆਈਏ, ਸਾਡੇ ਧਰਮ ਦਾ ਪ੍ਰਚਾਰ ਕਰੇ। ਇੱਦਾਂ ਹੋਇਆ ਵੀ ਕਈ ਲਾਲਚ ਦੇ ਵਿੱਚ ਆ ਕਰਕੇ ਦੂਸਰਿਆਂ ਦਾ ਪ੍ਰਚਾਰ ਕਰਨ ਚਲੇ ਗਏ, ਮਾਇਆ ਦੇ ਲਾਲਚ ਵਿੱਚ ਆ ਗਏ। ਤੇ ਇਹਦਾ ਸਿੱਧਾਂ ਨੇ ਵੀ ਕਹਿਣਾ ਕੀਤਾ ਕਿ ਖੱਪਰ ਦਿੱਤਾ, ਖੱਪਰ ਦੇ ਕਰਕੇ ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਜਾਓ ਇਹ ਪਾਣੀ ਦਾ ਭਰ ਕਰਕੇ ਲੈ ਕਰਕੇ ਆਓ। ਤਦ ਨਾਥ ਨੇ ਚਿੱਪੀ ਦਿੱਤੀ, ਪਾਣੀ ਭਰ ਲਈ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਬਾਬਾ ਜੀ ਉੱਠ ਤੁਰਿਆ ਉਹ ਪਾਣੀ ਲੈਣ ਵਾਸਤੇ। ਬਾਬਾ ਆਇਆ ਪਾਣੀਐ, ਡਿਠੇ ਰਤਨ ਜਵਾਹਰ ਲਾਲਾ। ਜਦ ਪਾਤਸ਼ਾਹ ਪਾਣੀ ਦੇ ਕੋਲ ਗਏ ਤੇ ਅੱਗੋਂ ਰਤਨ ਜਵਾਹਰ ਤੇ ਮਾਣਕ ਡਿਠੇ। ਉਹ ਜਿਹੜੀ ਨਦੀ ਵਗਦੀ ਸੀ ਨਾ, ਉਹਨਾਂ ਨੇ ਆਪਣੀ ਕਰਾਮਾਤ ਦੇ ਨਾਲ ਰਤਨ ਜਵਾਹਰਾਤ ਦੀ ਨਦੀ ਵਗਾ ਦਿੱਤੀ। ਵੀ ਲਾਲਚ ਦੇ ਵਿੱਚ ਆ ਜਾਣਗੇ, ਕਹਿਣਗੇ ਵੀ ਇਹਨਾਂ ਦੇ ਕੋਲ ਤੇ ਬੜੀਆਂ ਰਿੱਧੀਆਂ ਸਿੱਧੀਆਂ, ਇਹ ਤੇ ਹੀਰੇ ਮੋਤੀ ਜਵਾਹਰਾਤ ਝੱਟ ਹੀ ਪੈਦਾ ਕਰ ਲੈਂਦੇ ਨੇ, ਤੇ ਮੈਂ ਵੀ ਇਹਨਾਂ ਦਾ ਮਤ ਧਾਰਨ ਕਰ ਲਵਾਂ, ਕਿਉਂਕਿ ਬਹੁਤੀ ਮਾਇਆ ਵਾਸਤੇ ਹੀ ਸਾਰੇ ਤੁਰੇ ਫਿਰਦੇ ਹਨ ਵੀ ਮਾਇਆ ਆ ਗਈ ਤੇ ਬਸ ਗੱਲ ਹੀ ਕੋਈ ਨਹੀਂ, ਮਾਇਆ ਹੋਣੀ ਚਾਹੀਦੀ ਹੈ, ਮਾਇਆ ਦਾ ਲਾਲਚ। ਉਹਨਾਂ ਨੇ ਵੀ ਐਸਾ ਸਤਿਗੁਰੂ ਜੀ ਨੂੰ ਲਾਲਚ ਦੇਣਾ ਚਾਹਿਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸਾਡੇ ਸਾਡਾ ਭੇਖ ਧਾਰਨ ਕਰ ਲੈਣ, ਸਾਡੀ ਮੱਤ ਦੇ ਵਿੱਚ ਆ ਜਾਣ। ਤੇ ਪਾਣੀ ਲੈਣ ਵਾਸਤੇ ਭੇਜਿਆ ਤੇ ਅੱਗੇ ਹੀਰੇ ਜਵਾਹਰਾਤ ਮੋਤੀਆਂ ਦੇ ਢੇਰ ਲੱਗੇ ਹੋਏ। ਸਤਿਗੁਰੂ ਜੀ ਜਿੱਥੇ ਗਏ ਨੇ ਪਾਣੀ ਲੈਣ ਵਾਸਤੇ, ਵੀ ਸਤਿਗੁਰੂ ਜੀ ਇਹ ਸੋਚਣਗੇ ਵੀ ਜਵਾਹਰਾਤ ਮੋਤੀ ਇਹਨਾਂ ਦੇ ਕੋਲ ਤੇ ਬਹੁਤ ਨੇ, ਤੇ ਮੈਂ ਵੀ ਇਹਨਾਂ ਦੇ ਨਾਲ ਇਹਨਾਂ ਦੇ ਚੇਲਾ ਬਣ ਜਾਵਾਂ, ਇਹਨਾਂ ਦੇ ਕੋਲ ਹੀ ਰਵਾਂ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਆਪ ਪਰਮੇਸ਼ਰ ਆਪ ਰੱਬ ਨੇ। ਤੇ ਸਤਿਗੁਰੂ ਜੀ ਉਹ ਜਦ ਪਾਣੀ ਦੇ ਕੋਲ ਗਏ ਤਾਂ ਅੱਗੇ ਕੀ ਦੇਖਿਆ ਕਿ ਰਤਨ ਜਵਾਹਰ ਤੇ ਮਾਣਕ ਡਿਠੇ। ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ। ਸਤਿਗੁਰੂ ਜੀ ਵੱਡੇ ਅਗਮ ਤੇ ਪੂਰਨ ਪੁਰਖ ਸਨ, ਉਸ ਗੁਰੂ ਦੀ ਝਾਲ ਕੌਣ ਝੱਲੇਗਾ? ਸਤਿਗੁਰੂ ਜੀ ਨੇ ਝਾਲ ਕੌਣ ਝੱਲ ਸਕਦਾ ਹੈ? ਸਤਿਗੁਰੂ ਜੀ ਤੇ ਆਪ ਰੱਬ ਆਪ ਪਰਮੇਸ਼ਰ ਹਨ। ਫਿਰ ਆਇਆ ਗੁਰਨਾਥ ਜੀ, ਪਾਣੀ ਠੌੜ ਨਹੀਂ ਉਸ ਤਾਲਾ।
ਤੇ ਗੁਰੂ ਪਾਤਸ਼ਾਹ ਗੁਰੂ ਬਾਬਾ ਜੀ ਵਾਪਸ ਮੁੜ ਆਏ। ਆਣ ਕਰਕੇ ਕਹਿਣਾ ਕੀਤਾ, ਨਾਥ ਜੀ ਉਸ ਥਾਵੇਂ ਤਾਲ ਦੇ ਵਿੱਚ ਪਾਣੀ ਨਹੀਂ ਹੈ। ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਉੱਥੇ ਪਾਣੀ ਨਹੀਂ ਹੈ। ਭਾਵੇਂ ਕਿ ਨਾਥ ਜੀ ਛਲ ਕਰਨਾ ਚਾਹੁੰਦੇ ਸਨ, ਤੇ ਸਤਿਗੁਰੂ ਜੀਆਂ ਨੇ ਉਹਨਾਂ ਨੂੰ ਕਹਿਣਾ ਕੀਤਾ ਕਿ ਉੱਥੇ ਪਾਣੀ ਤਾਲ ਦੇ ਵਿੱਚ ਨਹੀਂ ਹੈ। ਸ਼ਬਦ ਜਿਤੀ ਸਿੱਧ ਮੰਡਲੀ ਕੀ ਤੁਸ ਆਪਣਾ ਪੰਥ ਨਿਰਾਲਾ। ਫਿਰ ਇਸੇ ਤਰ੍ਹਾਂ ਉਹਨਾਂ ਨੇ ਹੋਰ ਕੋਈ ਵਿਚਾਰ ਚਰਚਾ ਕਰਨੀ ਚਾਹੀ ਵੀ ਕਿਸੇ ਨਾ ਕਿਸੇ ਤਰ੍ਹਾਂ ਸਤਿਗੁਰੂ ਜੀ ਨੂੰ ਆਪਣੀ ਮੱਤ ਵਿੱਚ ਲੈ ਆਈਏ, ਤੇ ਗੁਰੂ ਜੀ ਨੇ ਸ਼ਬਦ ਦੇ ਨਾਲ ਸਾਰੀ ਸਿੱਧ ਮੰਡਲੀ ਜਿੱਤ ਲਈ, ਆਪਣਾ ਪੰਥ ਵੱਖਰਾ ਕੀਤਾ। ਸਤਿਗੁਰੂ ਜੀ ਨੇ ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਦਿੱਤੇ। ਉਹਨਾਂ ਪ੍ਰਸ਼ਨਾਂ ਦੇ ਉੱਤਰ ਸਾਰੇ ਸਤਿਗੁਰੂ ਜੀ ਨੇ ਦੇਣੇ ਕੀਤੇ ਤੇ ਆਪਣੇ ਪੰਥ ਦਾ ਜਿਹੜਾ ਹੈ ਆਪਣਾ ਪੰਥ ਵੱਖਰਾ ਕੀਤਾ, ਪ੍ਰਚਾਰ ਕਰਨਾ ਕੀਤਾ, ਉਹਨਾਂ ਨੂੰ ਦੱਸਣਾ ਕੀਤਾ। ਉਹਨਾਂ ਦੇ ਬੜੀ ਸੂਝਵਾਨਤਾ ਦੇ ਨਾਲ ਜਿਹੜੇ ਆਪਣੇ ਆਪ ਨੂੰ ਸਿੱਧ ਲੋਕ ਬੜਾ ਸਿਆਣਾ ਤੇ ਗਿਆਨਵਾਨ ਸਮਝਦੇ ਸਨ, ਪਰ ਪਾਤਸ਼ਾਹ ਨੇ ਜਦੋਂ ਵੀ ਸਵਾਲ ਕਰਦੇ ਤੇ ਬੜੀ ਸੂਝਵਾਨਤਾ ਦੇ ਨਾਲ ਉਹਦਾ ਜਵਾਬ ਦਿੰਦੇ। ਤੇ ਸਤਿਗੁਰੂ ਜੀ ਨੇ ਦੱਸਣਾ ਕੀਤਾ ਕਿ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ, ਉਸ ਨੂੰ ਧਿਆਉਣਾ ਕਰੋ। ਤੇ ਸਤਿਗੁਰੂ ਜੀ ਨੇ ਸਿੱਧ ਮੰਡਲੀ ਦੇ ਨਾਲ ਜਿਹੜੀ ਵਿਚਾਰ ਚਰਚਾ ਹੋਈ, ਸ਼ਬਦ ਨਾਲ ਸਾਰੀ ਸਿੱਧ ਮੰਡਲੀ ਜਿੱਤ ਲਈ, ਆਪਣਾ ਪੰਥ ਵੱਖਰਾ ਕੀਤਾ। ਕਲ ਜੁਗ ਨਾਨਕ ਨਾਮ ਸੁਖਾਲਾ। ਤੇ ਕਲਯੁਗ ਦੇ ਵਿਖੇ ਗੁਰੂ ਨਾਨਕ ਪਾਤਸ਼ਾਹ ਨਾਮ ਹੀ ਸੁੱਖਾਂ ਦਾ ਘਰ ਹੈ। ਸਤਿਗੁਰੂ ਜੀ ਨੇ ਦੱਸਣਾ ਕੀਤਾ ਕਿ ਕਲਯੁਗ ਵਿਖੇ ਗੁਰੂ ਨਾਨਕ ਦਾ ਦੱਸਿਆ ਹੋਇਆ ਨਾਮ ਹੀ ਸੁੱਖਾਂ ਦਾ ਘਰ ਹੈ। ਸਤਿਗੁਰੂ ਜੀ ਨੇ ਸਿੱਧਾਂ ਨੂੰ ਦੱਸਣਾ ਕੀਤਾ ਕਿ ਪਰਮੇਸ਼ਰ ਦਾ ਨਾਮ ਹੀ ਜਿਹੜਾ ਨਾ, ਨਾਮ ਹੀ ਜਿਹੜਾ ਹੈ ਉਹੀ ਸੁੱਖਾਂ ਦਾ ਘਰ ਹੈ। ਨਾਮ ਜਪ ਕਰਕੇ ਹੀ ਸੁੱਖ ਪ੍ਰਾਪਤ ਹੋ ਸਕਦੇ ਨੇ। ਗੋਰਖਨਾਥ ਨੇ ਗੁਰੂ ਜੀ ਨੂੰ ਲਾਲਚ ਨਾਲ ਆਪਣੇ ਮੱਤ ਵਿੱਚ ਲਿਆਉਣਾ ਵਾ ਲਈ ਤਲਾਉ ਵਿਖੇ ਰਤਨ ਮਾਨਕ ਭਰ ਦਿੱਤੇ ਕਿ ਗੁਰੂ ਜੀ ਵੇਖ ਕੇ ਭਰਮ ਜਾਣਗੇ। ਗੁਰੂ ਦੀ ਦੀ ਝਾਲ ਸਤਿਗੁਰੂ ਜੀ ਦੇ ਕੌਣ ਝੱਲ ਸਕਦਾ ਆ? ਉਹਨਾਂ ਨੂੰ ਹੀਰੇ ਜਵਾਹਰਾਂ ਦੀ ਜਰਾ ਵੀ ਚਾਹ ਨਹੀਂ ਹੈ, ਲੋੜ ਨਹੀਂ ਹੈ, ਕਿਉਂਕਿ ਉਹ ਤੇ ਆਪ ਪਰਮੇਸ਼ਰ ਨੇ ਆਪ ਸਾਰਾ ਕੁਝ ਜਵਾਹਰਾਤ, ਹੀਰੇ ਰਤਨ ਸਾਰਾ ਕੁਝ ਆਪ ਹੀ ਬਣਾਇਆ ਹੋਇਆ। ਜਦ ਹੈਰਾਨ ਹੋ ਗੋਰਖਨਾਥ ਨੇ ਆਪਣੀ ਵਰਤਾਈ ਮਾਇਆ ਵੱਲ ਤੱਕਿਆ ਤਾਂ ਉਸ ਦੀ ਰਚਨਾ ਗੁੰਮ ਸੀ। ਫਿਰ ਸ਼ਬਦ ਦੀ ਚਰਚਾ ਹੋਈ ਜਿਸ ਵਿੱਚ ਜੋਗੀ ਸਿੱਧ ਸਾਰੇ ਹਾਰ ਗਏ। ਗੁਰੂ ਜੀ ਨੇ ਆਪਣਾ ਪੰਥ ਨਿਰਾਲਾ ਕਰਕੇ ਉਹਨਾਂ ਨੂੰ ਦਿਖਾ ਦਿੱਤਾ। ਇਹ ਚਰਚਾ ਸਿੱਧ ਗੋਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਹੈ, ਜੋ ਆਪ ਜੀ ਨੇ ਪਹਿਲਾਂ ਸਰਵਣ ਕੀਤੀ ਹੈ। ਸਾਰੀ ਬਾਣੀ ਦੀ ਕਥਾ ਵਿਚਾਰ ਸਿੱਧ ਗੋਸ਼ਟ ਦੇ ਵਿੱਚ ਸਾਰੀ ਚਰਚਾ ਆਉਂਦੀ ਹੈ, ਜਿਸ ਦਾ ਭਾਵ ਇਹ ਹੈ ਕਿ ਕਲਯੁਗ ਵਿੱਚ ਨਾਮ ਹੀ ਸਾਧਨ ਹੈ ਸੁੱਖਾਂ ਦਾ, ਔਰ ਬਹੁਤ ਸਿੱਧਾਂ ਦੇ ਮੁਕੰਮਲ ਯਤਨ ਹੈ। ਤੇ ਗੁਰੂ ਜੀ ਦਾ ਮਤ ਜੋ ਸਿੱਧਾਂ ਦੇ ਨਾਲ ਵਿਚਾਰ ਚਰਚਾ ਹੋਈ, ਸਤਿਗੁਰੂ ਜੀ ਨੇ ਇਹ ਸਿੱਧ ਕੀਤਾ ਕਿ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਜਿਹੜਾ ਨਾ ਸੱਚਾ ਨਾਮ, ਗੁਰੂ ਦਾ ਨਾਮ, ਗੁਰੂ ਦਾ ਦਿੱਤਾ ਹੋਇਆ ਨਾਮ, ਗੁਰੂ ਦਾ ਨਾਮ ਹੈ ਵਾਹਿਗੁਰੂ, ਗੁਰੂ ਦਾ ਦਿੱਤਾ ਹੋਇਆ ਨਾਮ ਵਾਹਿਗੁਰੂ। ਗੁਰੂ ਦੇ ਨਾਮ ਨੂੰ ਹੀ ਜਪ ਕਰਕੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਫਿਰ ਭਾਈ ਗੁਰਦਾਸ ਜੀ ਬਿਆਨ ਕਰਦੇ ਨੇ, ਜਦੋਂ ਸਤਿਗੁਰੂ ਜੀ ਮੱਕੇ ਦੀ ਯਾਤਰਾ ਕਰਨ ਵਾਸਤੇ ਗਏ ਨੇ, ਸਤਿਗੁਰੂ ਜੀ ਮੱਕੇ ਮਦੀਨੇ ਮੱਕੇ ਦੀ ਯਾਤਰਾ ਕਰਨ ਵਾਸਤੇ ਜਦੋਂ ਸਤਿਗੁਰੂ ਜੀ ਗਏ, ਨਾਲ ਭਾਈ ਮਰਦਾਨਾ ਜੀ, ਉਸ ਵੇਲੇ ਦੀ ਜਿਹੜਾ ਹੈ ਵਾਰਤਾ ਬਿਆਨ ਕਰਦੇ ਨੇ ਭਾਈ ਗੁਰਦਾਸ ਜੀ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ। ਫਿਰ ਬਾਬਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਮੱਕੇ ਨੂੰ ਗਿਆ ਤੇ ਨੀਲੇ ਕੱਪੜੇ ਪਹਿਨ ਕੇ ਬਨਵਾਰੀ ਰੂਪ ਧਾਰ ਕਰਕੇ, ਕਿਉਂਕਿ ਜਿਹੜੇ ਹੱਜ ਕਰਨ ਵਾਸਤੇ ਜਾਂਦੇ ਨੇ ਮੱਕੇ ਨੂੰ, ਉਹ ਨੀਲੇ ਕੱਪੜੇ ਧਾਰਨ ਕਰਦੇ ਨੇ। ਇਸੇ ਤਰ੍ਹਾਂ ਸਤਿਗੁਰੂ ਜੀਆਂ ਨੇ ਉਹਨਾਂ ਦਾ ਹੀ ਜਿੱਦਾਂ ਦਾ ਪਹਿਰਾਵਾ ਸੀ ਉਸ ਨੂੰ ਧਾਰਨ ਕਰ ਲਿਆ ਤੇ ਸਤਿਗੁਰੂ ਜੀਆਂ ਨੇ ਨੀਲੇ ਕੱਪੜੇ ਪਹਿਨੇ ਤੇ ਜਿਸ ਤਰ੍ਹਾਂ ਮਨਵਾਰੀ ਰੂਪ ਧਾਰਨ ਕਰਕੇ ਆਸਾ ਹੱਥ ਕਿਤਾਬ ਕੱਛ ਕੂਜਾ ਬਾਂਗ ਮੁਸੱਲਾ ਧਾਰੀ। ਤੇ ਆਸਾ ਹੱਥ ਵਿਖੇ ਕਿਤਾਬ ਕੱਛ ਦੇ ਵਿੱਚ, ਜਿੱਦਾਂ ਉਹ ਮੁਸਲਮਾਨ ਲੈ ਕਰਕੇ ਚੱਲਦੇ ਨੇ, ਇਸੇ ਤਰ੍ਹਾਂ ਆਸਾ ਹੱਥ ਵਿਖੇ ਤੇ ਕਿਤਾਬ ਕੱਛ ਦੇ ਵਿੱਚ, ਅਸਤਾਵਾ ਤੇ ਬਾਂਗ ਦੇਣ ਵਾਲਾ ਮੁਸੱਲਾ ਜਿੱਥੇ ਉਹ ਨਮਾਜ਼ ਪੜ੍ਹਦੇ ਨੇ, ਮੁਸੱਲਾ ਜਿਹੜਾ ਕੱਪੜਾ ਵਿਛਾਇਆ ਜਾਂਦਾ ਹੇਠਾਂ, ਆਸਣ ਵੀ ਜਿਹੜਾ ਸੀ ਉਹ ਨਾਲ ਲਿਆ। ਸਤਿਗੁਰੂ ਜੀ ਨੇ ਉਸੇ ਤਰ੍ਹਾਂ ਜਿੱਦਾਂ ਉਹ ਜਾਂਦੇ ਨੇ ਹੱਜ ਕਰਨ ਵਾਸਤੇ, ਉਸੇ ਤਰ੍ਹਾਂ ਸਤਿਗੁਰੂ ਜੀ ਨੇ ਇਹ ਸਾਰਾ ਕੁਝ ਨਾਲ ਲੈਣਾ ਕੀਤਾ। ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹੱਜ ਗੁਜ਼ਾਰੀ।
ਤੇ ਸਤਿਗੁਰੂ ਜੀ ਮਸੀਤ ਵਿੱਚ ਜਾ ਕਰਕੇ ਬੈਠ ਗਏ, ਜਿੱਥੇ ਹਾਜੀਆਂ ਮੱਕੇ ਦੇ ਯਾਤਰੀਆਂ ਨੇ ਹਜ ਕੀਤਾ, ਜਿੱਥੇ ਮੱਕੇ ਦੇ ਯਾਤਰੀਆਂ ਨੇ ਹਜ ਕੀਤਾ। ਤੇ ਸਤਿਗੁਰੂ ਜੀ ਉਸੇ ਤਰ੍ਹਾਂ ਮਸਜਿਦ ਦੇ ਵਿੱਚ ਜਾ ਕਰਕੇ ਬੈਠ ਗਏ। ਤੇ ਸਤਿਗੁਰੂ ਜੀ ਅੰਦਰ ਦੀਆਂ ਜਾਣਦੇ ਨੇ, ਅੰਦਰ ਦੀਆਂ ਵੀ ਦਿਲੋਂ ਕਿਹੜਾ, ਹਿਰਦੇ ਕਰਕੇ ਕਿਹੜਾ ਨਮਾਜ਼ ਪੜ੍ਹ ਰਿਹਾ ਆ ਤੇ ਕਿਹਦਾ ਫੁਰਨਾ ਜਿਹੜਾ ਇੱਧਰ ਉੱਧਰ ਘੁੰਮ ਰਿਹਾ ਆ। ਇਹ ਸਤਿਗੁਰੂ ਜੀ ਦੇ ਅੰਦਰ ਦੀਆਂ ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਸਤਿਗੁਰੂ ਜੀ ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹਜ ਗੁਜ਼ਰ, ਜਿੱਥੇ ਹਾਜੀ ਹਜ ਕਰ ਰਹੇ ਸਨ, ਸਤਿਗੁਰੂ ਜੀ ਉਸ ਮਸੀਤ ਵਿੱਚ ਜਾ ਕਰਕੇ ਬੈਠ ਗਏ। ਜਾਂ ਬਾਬਾ ਸੁੱਤਾ ਰਾਤ ਨੂੰ ਵੱਲ ਮਹਿਰਾਬੇ ਪਾਏ ਪਸਾਰੀ। ਜਦ ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਦ ਰਾਤ ਪਈ ਤਾਂ ਬਾਬਾ ਮੱਕੀ ਵੱਲ ਨੂੰ ਆਪਣੇ ਚਰਨ ਕਰਕੇ, ਆਪਣੀਆਂ ਲੱਤਾਂ ਕਰਕੇ ਸੌਂ ਗਿਆ। ਇਹਦਾ ਕਾਰਨ ਕੀ ਸੀਗਾ? ਕਿਉਂਕਿ ਮੁਸਲਮਾਨ ਧਰਮ ਦੇ ਵਿੱਚ, ਇਸਲਾਮ ਧਰਮ ਦੇ ਵਿੱਚ ਮੰਨਿਆ ਜਾਂਦਾ, ਉਹ ਜਿਹੜਾ ਆ ਜਦੋਂ ਵੀ ਨਮਾਜ਼ ਪੜ੍ਹਦੇ, ਨਮਸਕਾਰ ਕਰਦੇ ਨੇ ਤੇ ਮੱਕੇ ਵਾਲੀ ਦਿਸ਼ਾ ਵੱਲ ਨੂੰ ਕਰਕੇ ਕਰਦੇ ਨੇ। ਉਹ ਸਮਝਦੇ ਨੇ ਵੀ ਰੱਬ ਇੱਧਰ ਹੀ ਆ। ਪਰ ਸਤਿਗੁਰੂ ਜੀ ਨੇ ਕਿਹਾ ਨਹੀਂ, ਰੱਬ ਤੇ ਪਰਮੇਸ਼ਰ ਜਿਹੜਾ ਉਹ ਜਰਰੇ ਜਰਰੇ ਦੇ ਵਿੱਚ ਵਸਿਆ ਹੋਇਆ। ਉਹ ਜੇ ਦੱਖਣ ਵੱਲ ਆ ਤੇ ਪੂਰਬ ਵੱਲ ਵੀ ਆ, ਉਹ ਪੱਛਮ ਵੱਲ ਵੀ ਆ ਤੇ ਉੱਤਰ ਵੱਲ ਵੀ ਆ, ਉਹ ਹੇਠਾਂ ਪਤਾਲ ਨੂੰ ਵੀ ਆ ਤੇ ਆਕਾਸ਼ ਨੂੰ ਵੀ ਆ। ਉਹ ਜਰਰੇ ਜਰਰੇ ਦੇ ਵਿੱਚ ਵਸਿਆ ਹੋਇਆ, ਹਰੇਕ ਜਗ੍ਹਾ ਤੇ, ਹਰੇਕ ਥਾਂ ਤੇ, ਹਰੇਕ ਦਿਸ਼ਾ ਵੱਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ। ਹੁਣ ਉਹਨਾਂ ਦਾ ਭਰਮ ਨਿਵਰਤ ਕਰਨਾ ਸੀ ਸਤਿਗੁਰੂ ਜੀਆਂ ਨੇ ਇਹ ਇੱਕ ਕਲਾ ਕਲਾ ਹੀ ਵਰਤਾਈ। ਪਤਾ ਤੇ ਸਤਿਗੁਰੂ ਜੀ ਨੂੰ ਸੀ ਕੋਈ ਧਾਰਮਿਕ ਸਥਾਨ ਹੈ, ਇਹਦੇ ਵੱਲ ਚਰਨ ਨਹੀਂ ਕਰਨੇ, ਪਰ ਸਤਿਗੁਰੂ ਜੀਆਂ ਨੇ ਹੁਣ ਉਹਨਾਂ ਨੂੰ ਸੋਝੀ ਪਾਉਣੀ ਸੀ, ਸੋਝੀ। ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜਦੋਂ ਰਾਤ ਨੂੰ ਸੁੱਤੇ ਤੇ ਮੱਕੇ ਵਾਲੇ ਪਾਸੇ ਨੂੰ ਸਤਿਗੁਰੂ ਜੀ ਨੇ ਆਪਣੇ ਚਰਨ ਕਰ ਕਰਕੇ ਸੌਣਾ ਕੀਤਾ। ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਤੇ ਇੱਕ ਜਿਹੜਾ ਸੀਗਾ ਜੀਵਨ ਨਾਮ ਦਾ, ਜਦੋਂ ਰਾਤ ਪਈ ਬਾਬੇ ਨੇ ਲੱਤਾਂ ਕੀਤੀਆਂ ਮੱਕੇ ਵਾਲੇ ਪਾਸੇ ਨੂੰ ਤੇ ਜੀਵਨ ਨਾਮ ਨਾਮੇ ਇੱਕ ਮੁੱਲਾ ਸੀਗਾ, ਉਹਨੇ ਵੱਟ ਕੇ ਆਣ ਕਰਕੇ ਸਤਿਗੁਰੂ ਜੀ ਦੇ ਲੱਤ ਮਾਰੀ, ਲੱਤ ਮਾਰਨੀ ਕੀਤੀ। ਕਿਹੜਾ ਸੁੱਤਾ ਕੁਫਰ ਕੁਫਾਰੀ, ਉਹਨੇ ਕਹਿਣਾ ਕੀਤਾ ਕਿਹੜਾ ਨਸ਼ੁਕਰਾ ਹੈ, ਕਾਫਰ ਹੈ, ਇੱਥੇ ਸੁੱਤਾ ਹੈ, ਮੱਕੇ ਵੱਲ ਨੂੰ ਲੱਤਾਂ ਕਰਕੇ ਸੁੱਤਾ ਆ, ਇਹ ਕਿਹੜਾ ਕਾਫਰ ਹੈ? ਉਹਨੇ ਆ ਕਰਕੇ ਸਤਿਗੁਰੂ ਜੀ ਦੇ ਲੱਤ ਮਾਰਨੀ ਕੀਤੀ। ਜੀਵਨ ਨਾਮ ਸੀ ਉਸ ਦਾ, ਜੀਵਨ ਨਾਮ, ਉਸ ਨੇ ਆ ਕਰਕੇ ਲੱਤ ਮਾਰਨੀ ਕੀਤੀ। ਕਿਉਂਕਿ ਮੱਕੇ ਦਾ ਜਿਹੜਾ ਆ ਇਸਲਾਮ ਧਰਮ ਦੇ ਵਿੱਚ ਬਹੁਤ ਸਤਿਕਾਰ ਕਰਦੇ ਨੇ।
ਇੱਥੋਂ ਤੱਕ ਕਿ ਮੱਕੇ ਦੇ ਉੱਪਰ ਦੀ ਕੋਈ ਪੰਛੀ ਆਦਿ ਕੋਈ ਨਹੀਂ ਲੰਘ ਸਕਦਾ। ਕੋਈ ਜਹਾਜ਼ ਜਿਹੜਾ ਜਦੋਂ ਜਹਾਜ਼ ਜਾਂਦੇ ਨੇ ਉਹਦੇ ਉੱਪਰ ਦੀ, ਮੱਕੇ ਦੇ ਉੱਪਰ ਦੀ ਨਹੀਂ ਲੰਘਣ ਦਿੰਦੇ ਕੋਈ ਵੀ। ਉਸ ਤਰ੍ਹਾਂ ਹੀ ਰਸਤੇ ਵੱਖਰੇ ਉਹਨਾਂ ਨੇ ਬਣਾਏ ਹੋਏ ਨੇ। ਤੇ ਸਤਿਗੁਰੂ ਜੀ ਨੇ ਜਦੋਂ ਚਰਨ ਆਪਣੇ ਕੀਤੇ ਤੇ ਉਹਨੇ ਆ ਕਰਕੇ ਸਤਿਗੁਰੂ ਜੀ ਦੇ ਸੁੱਤੇ ਪਿਆਂ ਦੇ ਸੋਣਾ ਕੀ ਸੀ, ਸਤਿਗੁਰੂ ਜੀ ਤੇ ਸਦਾ ਜਾਗਦੇ ਹੀ ਨੇ, ਪਰ ਸਤਿਗੁਰੂ ਜੀ ਕੁਝ ਆਰਾਮ ਵਿੱਚ ਨੇ ਤੇ ਆ ਕਰਕੇ ਲੱਤ ਮਾਰਨੀ ਕੀਤੀ ਤੇ ਕਹਿਣਾ ਕੀਤਾ, ਕਿਹੜਾ ਨਸ਼ੁਕਰਾ ਕਾਫਰ ਹੈ ਜਿਹੜਾ ਇੱਥੇ ਸੁੱਤਾ ਹੈ? ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ। ਉਸਨੇ ਕਹਿਣਾ ਕੀਤਾ ਕਿ ਲੱਤਾਂ ਖੁਦਾ ਦੇ ਵੱਲ ਕੀਤੀਆਂ ਹਨ, ਕਿਉਂ ਪਾਪੀ ਹੋ ਕਰਕੇ ਲੰਮਾ ਪੈ ਰਿਹਾ ਹੈ? ਕਿਹੜਾ ਹੈ ਤੂੰ? ਖੁਦਾ ਦੇ ਵੱਲ ਲੱਤਾਂ ਕਰਕੇ, ਖੁਦਾ ਦੇ ਵੱਲ ਤੂੰ ਲੱਤਾਂ ਕੀਤੀਆਂ ਨੇ ਤੇ ਕਿਉਂ ਪਾਪੀ ਹੋ ਕਰਕੇ ਲੰਮਾ ਪਿਆ ਹੈ? ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਉਹਨੇ ਸਤਿਗੁਰੂ ਜੀਆਂ ਦੇ ਲੱਤ ਤੋਂ ਫੜਿਆ, ਲੱਤ ਤੋਂ ਫੜ ਕਰਕੇ ਨਾ ਘਸੀਟ ਕਰਕੇ ਦੂਸਰੇ ਪਾਸੇ ਨੂੰ ਕਰਨਾ ਕੀਤਾ। ਜਿਹੜੀਆਂ ਸਤਿਗੁਰੂ ਜੀਆਂ ਦੇ ਚਰਨ ਲੱਤਾਂ ਜਿਹੜੀਆਂ ਸਨ ਉਹ ਮੱਕੇ ਵੱਲ ਸਨ। ਉਹਨੇ ਸਤਿਗੁਰੂ ਜੀਆਂ ਦੇ ਲੱਤਾਂ ਤੋਂ ਫੜ ਕਰਕੇ ਘਸੀਟ ਕਰਕੇ ਦੂਜੇ ਪਾਸੇ ਨੂੰ ਕਰਨਾ ਚਾਹਿਆ, ਦੂਜੇ ਪਾਸੇ ਕਰ ਦਿੱਤੀਆਂ ਘੁਮਾਈਆਂ। ਜਦੋਂ ਸਤਿਗੁਰੂ ਜੀਆਂ ਦੇ ਚਰਨਾਂ ਤੋਂ ਪਕੜ ਕਰਕੇ ਉਸ ਨੂੰ ਜਦੋਂ ਸਤਿਗੁਰੂ ਜੀਆਂ ਦੇ ਘਚਾਉਣਾ ਕੀਤਾ, ਘਸੀਟਿਆ, ਟੰਗੋਂ ਪਕੜ ਘਸੀਟਿਆ, ਘਸੀਟਣਾ ਕਰ ਕੀਤਾ, ਦੂਸਰੇ ਪਾਸੇ ਕਰਨਾ ਚਾਹਿਆ ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਫਿਰਿਆ ਮੱਕਾ ਕਲਾ ਦਿਖਾਰੀ, ਤੇ ਮੱਕਾ ਫਿਰ ਗਿਆ। ਆਖੋ ਸਤਨਾਮ। ਮੱਕਾ ਹੀ ਘੁੰਮ ਗਿਆ ਉਸੇ ਉਸ ਪਾਸੇ ਵੱਲ ਜਿੱਧਰ ਨੂੰ ਵੀ ਸਤਿਗੁਰੂ ਜੀ ਦੇ ਚਰਨ ਕਰਦਾ ਆ। ਉਹ ਜੀਵਨ ਨਾਮ ਦਾ ਆਦਮੀ ਜਿਹੜਾ ਸੀਗਾ ਤੇ ਮੱਕਾ ਉਧਰ ਹੀ ਹੋ ਜਾਂਦਾ, ਉਹਨੂੰ ਉਧਰ ਹੀ ਦਿਖਾਈ ਦਿੰਦਾ ਮੱਕਾ। ਜਿੱਧਰ ਨੂੰ ਵੀ ਕਰਦਾ ਸਤਿਗੁਰੂ ਜੀ ਦੇ ਚਰਨ ਤੇ ਮੱਕਾ ਉਧਰ ਹੀ ਦਿਖਾਈ ਦਿੰਦਾ ਆ। ਉਹ ਘੁਮਾਉਂਦਾ ਆ ਵੀ ਮੈਂ ਮੱਕੇ ਵਾਲੇ ਪਾਸਿਓਂ ਦੂਜੇ ਪਾਸੇ ਇਹਨਾਂ ਦੀਆਂ ਚਰਨ ਕਰ ਦੇਵਾਂ, ਪਰ ਮੱਕਾ ਆਪ ਉਧਰ ਆ ਜਾਂਦਾ, ਉਧਰ ਹੀ ਹੋ ਜਾਂਦਾ। ਇਹ ਭਾਈ ਗੁਰਦਾਸ ਜੀ ਲਿਖਦੇ ਨੇ, ਫਿਰਿਆ ਮੱਕਾ ਕਲਾ ਦਿਖਾਰੀ, ਇਹ ਕਲਾ ਵਰਤੀ ਤੇ ਮੱਕਾ ਹੀ ਫਿਰ ਗਿਆ। ਹੋਏ ਹੈਰਾਨ ਕਰੇਨ ਜੁਹਾਰੀ, ਤੇ ਸਾਰੇ ਅਚਰਜ ਹੋ ਕਰਕੇ ਫਿਰ ਲੱਗੇ ਨਮਸਕਾਰਾਂ ਕਰਨ। ਜਦੋਂ ਸਾਰਿਆਂ ਨੇ ਜਦੋਂ ਰੌਲਾ ਪੈ ਗਿਆ ਉੱਥੇ ਇਸ ਗੱਲ ਦਾ, ਜਾਂ ਦੇਖੋ ਕਿਹੜਾ ਆ ਜਿਹੜਾ ਮੱਕੇ ਵੱਲ ਜਿਹੜਾ ਆ ਖੁਦਾ ਦੇ ਵੱਲ ਲੱਤਾਂ ਕਰਕੇ ਸੁੱਤਾ ਪਿਆ ਆ। ਜਦੋਂ ਉਹਨੇ ਆ ਕਰਕੇ ਲੱਤ ਮਾਰਨੀ ਕੀਤੀ, ਜਿਹੜੇ ਹੋਰ ਵੀ ਕੋਸ ਤੇ ਸੁੱਤੇ ਸਨ ਜਾਂ ਹੋਰ ਕੀ ਇੱਧਰ ਉੱਧਰ ਸਾਰੇ ਇਕੱਠੇ ਹੋ ਗਏ। ਤੇ ਉਹਨੇ ਜਦੋਂ ਸਤਿਗੁਰੂ ਜੀਆਂ ਦੇ ਚਰਨ ਪਕੜ ਕਰਕੇ ਘਸੀਟਣਾ ਕੀਤਾ, ਘੁਮਾਉਣਾ ਕੀਤਾ, ਦੂਜੇ ਪਾਸੇ ਨੂੰ ਕਰਨਾ ਕੀਤਾ, ਮੱਕਾ ਉੱਧਰ ਹੀ ਹੋ ਜਾਂਦਾ, ਉੱਧਰਲੇ ਪਾਸੇ ਹੀ। ਤੇ ਇਸੇ ਤਰ੍ਹਾਂ ਫਿਰ ਜਦੋਂ ਸਾਰਿਆਂ ਨੂੰ ਪਤਾ ਲੱਗਾ ਵੀ ਇਹ ਕੋਈ ਐਵੇਂ ਨਹੀਂ ਹੈ, ਇਹ ਕੋਈ ਹਾਰੀ ਸਾਰੀ ਨਹੀਂ ਹੈ ਜਿਹੜਾ ਮੱਕਾ ਹੀ ਫਿਰ ਗਿਆ। ਤੇ ਫਿਰ ਸਾਰਿਆਂ ਨੇ ਅਚਰਜ ਹੋ ਕਰਕੇ ਦੇਖਿਆ, ਅਚਰਜ ਹੈਰਾਨ ਹੋ ਗਏ ਦੇਖ ਕਰਕੇ ਵੀ ਕੀ ਕਲਾ ਵਰਤ ਰਹੀ ਹੈ। ਤੇ ਸਾਰੇ ਫਿਰ ਨਮਸਕਾਰਾਂ ਕਰਨ ਲੱਗੇ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ। ਫਿਰ ਸਾਰੇ ਕਾਜੀ ਮੁੱਲਾ ਇਕੱਠੇ ਹੋ ਗਏ। ਤੇਤੀਵੀਂ ਪਹਿਲੀ ਵਾਰ ਦੀ ਤੇਤੀਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਫਿਰ ਕਾਜੀ ਤੇ ਮੁੱਲਾ ਇਕੱਠੇ ਹੋ ਕਰਕੇ ਮਜ਼ਹਬ ਦੀ ਗੱਲ ਪੁੱਛਣ ਲੱਗੇ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਏ। ਕਾਜੀ ਮੁੱਲਾ ਇਕੱਠੇ ਹੋ ਕਰਕੇ ਫਿਰ ਮਜ਼ਹਬ ਦੀਆਂ ਗੱਲਾਂ ਪੁੱਛਣ ਲੱਗੇ। ਵੱਡਾ ਸਾਂਗ ਵਰਤਾਇਆ ਲੱਖ ਨ ਸਕੈ ਕੁਦਰਤ ਕੋਈ। ਈਸ਼ਵਰ ਨੇ, ਪਰਮੇਸ਼ਰ ਨੇ ਵੱਡਾ ਸਾਂਗ ਪਸਾਰਾ ਵਰਤਾਇਆ ਹੈ, ਉਸ ਦੀ ਮਾਇਆ ਦਾ ਅੰਤ ਨਹੀਂ ਪਾ ਸਕੀਦਾ। ਜਦੋਂ ਇਹ ਵਿਚਾਰ ਚਰਚਾ ਹੋਈ, ਉਹਨਾਂ ਦੇ ਨਾਲ ਗੱਲਾਂ ਪੁੱਛਣ ਲੱਗੇ ਸਤਿਗੁਰੂ ਜੀ ਨੇ, ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ, ਈਸ਼ਵਰ ਨੇ ਵੱਡਾ ਸਾਂਗ ਪਸਾਰਾ ਵਰਤਾ ਵਰਤਾਇਆ ਹੈ, ਉਸ ਦੀ ਮਾਇਆ ਦਾ ਕੋਈ ਅੰਤ ਨਹੀਂ ਪਾ ਸਕੀਦਾ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨੋਈ। ਫਿਰ ਕਿਤਾਬਾਂ ਨੂੰ ਫੋਲ ਕਰਕੇ ਪੁੱਛਣ ਲੱਗੇ ਸਤਿਗੁਰੂ ਜੀਆਂ ਨੂੰ ਕਿ ਹਿੰਦੂ ਮਜ਼ਹਬ ਵੱਡਾ ਹੈ ਕਿ ਮੁਸਲਮਾਨ ਵੱਡਾ ਆ, ਕਿਹੜਾ ਮਜ਼ਹਬ ਧਰਮ ਕਿਹੜਾ ਵੱਡਾ ਆ? ਪੁੱਛਣ ਲੱਗੇ ਸਤਿਗੁਰੂ ਜੀ ਨੇ ਵੀ ਹਿੰਦੂ ਵੱਡਾ ਕਿ ਮੁਸਲਮਾਨ, ਕਿਉਂਕਿ ਇਹਨਾਂ ਦੇ ਵਿੱਚ ਬੜੀ ਖਹਿ ਚੱਲਦੀ ਸੀ ਪਹਿਲਾਂ, ਆਪ ਜੀ ਨੇ ਸਰਵਣ ਕੀਤਾ ਹੀ ਹੈ ਪਹਿਲੀਆਂ ਪੌੜੀਆਂ ਦੇ ਵਿੱਚ, ਆਪਸ ਦੇ ਵਿੱਚ ਬੜੀ ਖਹਿਬਾਜੀ। ਤੇ ਹੁਣ ਪੁੱਛਣ ਲੱਗੇ ਵੀ ਇਹ ਗੱਲ ਦੱਸੋ ਵੀ ਮਜ਼ਹਬ ਕਿਹੜਾ ਵੱਡਾ ਹੈ, ਹਿੰਦੂ ਮਜ਼ਹਬ ਵੱਡਾ ਹੈ ਜਾਂ ਮੁਸਲਮਾਨ ਮਜ਼ਹਬ ਵੱਡਾ ਹੈ? ਬਾਬੇ ਆਖੇ ਹਾਜੀਆਂ ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਬਾਬੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਕਹਿਣਾ ਕੀਤਾ, ਹਾਜੀਆਂ ਨੂੰ ਕਿਹਾ ਕਿ ਤੁਸੀਂ ਕਹਿੰਦੇ ਹੋ ਕਿ ਹਿੰਦੂ ਮਜ਼ਹਬ ਵੱਡਾ ਜਾਂ ਮੁਸਲਮਾਨ ਵੱਡਾ ਹੈ, ਤੇ ਸਤਿਗੁਰੂ ਜੀ ਨੇ ਗੱਲ ਨਿਬੇੜਤੀ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਨੇਕ ਅਮਲਾਂ ਤੋਂ ਬਾਝੋਂ ਦੋਵੇਂ ਰੋਂਦੇ ਪਏ ਨੇ। ਨੇਕ ਅਮਲਾਂ ਤੋਂ ਬਾਝੋਂ, ਵੱਡੇ ਅਮਲ ਨੇ, ਨੇਕ ਅਮਲ ਹੋਣੇ, ਚੰਗੇ ਕਰਮ ਕਰਨੇ, ਉਹ ਵੱਡੇ ਹੁੰਦੇ ਆ। ਹੁਣ ਧਰਮ ਦੀ ਗੱਲ ਨਹੀਂ ਹੈ। ਹੁਣ ਧਰਮ, ਹਰੇਕ ਧਰਮ ਦੇ ਵਿੱਚ ਮਾੜੇ ਵੀ ਬੰਦੇ ਨੇ ਤੇ ਚੰਗੇ ਵੀ ਬੰਦੇ ਨੇ, ਬੜੇ ਬੜੇ ਮਾੜੇ ਬੰਦੇ, ਬੜੇ ਬੜੇ ਚੰਗੇ ਬੰਦੇ ਨੇ। ਤੇ ਪਾਤਸ਼ਾਹ ਨੇ ਕਹਿਣਾ ਕੀਤਾ, ਸਤਿਗੁਰੂ ਜੀ ਨੇ ਕਹਿਣਾ ਕੀਤਾ, ਹਾਜੀਆਂ ਨੂੰ ਕਹਿਣਾ ਕੀਤਾ ਕਿ ਨੇਕ ਅਮਲਾਂ ਕਰਨੀ ਤੋਂ ਬਾਝ ਨਾ ਦੋਵੇਂ ਰੋ ਰੋਂਦੇ ਨੇ, ਦੋਨੋਂ ਰੋਈ। ਕਹਿੰਦੇ ਦੋਨੋਂ ਹੀ ਰੋਂਦੇ ਨੇ ਨੇਕ ਅਮਲਾਂ ਤੋਂ ਬਾਝੋਂ, ਭਾਵੇਂ ਉਹ ਹਿੰਦੂ ਹੋਣ ਤੇ ਭਾਵੇਂ ਮੁਸਲਮਾਨ ਹੋਣ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿ ਨ ਢੋਈ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਹਿੰਦੂ ਤੇ ਮੁਸਲਮਾਨ ਦੋਹੇ ਦੋਵੇਂ ਕੇਵਲ ਹਿੰਦੂ ਜਾਂ ਮੁਸਲਮਾਨ ਹੋਣ ਕਰਕੇ ਰੱਬ ਦੀ ਦਰਗਾਹ ਕਚਹਿਰੀ ਵਿੱਚ ਪਨਾਹ ਨਹੀਂ ਲੈਣਗੇ। ਭਾਵੇਂ ਕੋਈ ਹਿੰਦੂ ਆ ਕਿ ਮੁਸਲਮਾਨ, ਜੇ ਉਹਦੇ ਅਮਲ ਚੰਗੇ ਨਹੀਂ, ਕਰਮ ਚੰਗੇ ਨਹੀਂ ਨਾ, ਹਿੰਦੂ ਮੁਸਲਮਾਨ ਦੋਈ ਦਰਗਾਹ ਅੰਦਰ ਲਹਿ ਨ ਢੋਈ। ਕਹਿੰਦੇ ਦਰਗਾਹ ਦੇ ਅੰਦਰ ਇਹਨਾਂ ਨੂੰ ਕੋਈ ਢੋਈ ਨਹੀਂ ਮਿਲਦੀ। ਦਰਗਾਹ ਦੇ ਅੰਦਰ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਢੋਈ ਨਹੀਂ, ਜੇ ਅਮਲ ਚੰਗੇ ਨਹੀਂ ਹੈ। ਕੱਚਾ ਰੰਗ ਕਸੁੰਭ ਦਾ ਪਾਣੀ ਧੋਤੈ ਥਿਰ ਨਾ ਰਹੋਈ। ਕੁਸੁੰਬੇ ਦਾ ਕੱਚਾ ਰੰਗ ਹੈ ਤੇ ਪਾਣੀ ਨਾਲ ਧੋਤਿਆਂ ਥਿਰਤਾ ਨਹੀਂ ਲੈਂਦਾ, ਭਾਵ ਉਤਰ ਜਾਂਦਾ ਹੈ। ਕੁਸੁੰਬ ਦਾ ਰੰਗ ਜਿਹੜਾ, ਮਜੀਠ ਦਾ ਰੰਗ ਜਿਹੜਾ ਬੜਾ ਪੱਕਾ ਹੁੰਦਾ, ਤੇ ਕੁਸੁੰਬੇ ਦਾ ਰੰਗ ਗੁਰਬਾਣੀ ਦੇ ਅੰਦਰ ਵੀ ਆਉਂਦਾ। ਕੁਸੁੰਬੇ ਦਾ ਰੰਗ ਜਿਹੜਾ ਬੜਾ ਕੱਚਾ ਜਿਹਾ ਹੁੰਦਾ ਆ ਤੇ ਪਾਣੀ ਦੇ ਨਾਲ ਝੱਟ ਹੀ ਲਹਿ ਜਾਂਦਾ, ਝੱਟ ਹੀ ਫਿੱਕਾ ਪੈ ਜਾਂਦਾ ਆ, ਲੱਥ ਜਾਂਦਾ ਆ। ਇਸੇ ਤਰ੍ਹਾਂ ਕਰਮ ਕਾਂਡਾਂ ਦੇ ਜਿਹੜੇ ਕੇਵਲ ਪਹਿਰਾਵੇ ਦੇ ਰੰਗ ਜਿਹੜੇ ਆ ਝੱਟ ਹੀ ਫਿੱਕੇ ਪੈ ਜਾਂਦੇ ਨੇ। ਮਜੀਠ ਦਾ ਰੰਗ ਜਿਹਨੇ ਨਾਮ ਜਪ ਕਰਕੇ ਜਿਹਨੂੰ ਰੰਗਤ ਚੜ੍ਹੀ ਹੋਈ ਆ ਨਾ, ਉਹੀ ਨਾਲ ਜਾਂਦੀ ਆ ਰੰਗਤ, ਉਹ ਰੰਗ ਫਿਰ ਕਦੇ ਲਹਿੰਦਾ ਨਹੀਂ। ਬਾਹਰ ਦੇ ਰੰਗ ਬੜੇ ਨੇ, ਜਾ ਕਰਕੇ ਕੋਈ ਬਿਊਟੀ ਪਾਰਲਰ 'ਤੇ ਜਾਂਦਾ, ਕੋਈ ਕਿਤੇ ਜਾਂਦਾ, ਬੜੀ ਪਾਲਿਸ਼ ਮਰਵਾਉਂਦੇ, ਬੜੇ ਰੰਗ ਚੜ੍ਹਾਉਂਦੇ ਨੇ। ਝੱਟ ਹੀ ਪਾਣੀ ਦੇ ਨਾਲ ਮੂੰਹ ਧੋਈਏ ਤੇ ਉਸੇ ਵੇਲੇ ਅੰਦਰੋਂ ਉੱਦਾਂ ਦਾ ਨਿਕਲ ਆਉਂਦਾ, ਝੱਟ ਹੀ ਰੰਗ ਲਹਿ ਜਾਂਦਾ। ਪਰ ਜਿਸ ਦੇ ਨਾਮ ਜਪ ਕਰਕੇ ਚਿਹਰੇ 'ਤੇ ਰੰਗਤ ਆਈ ਆ, ਨੂਰ ਆਇਆ ਆ, ਉਹ ਪਾਣੀ ਦੇ ਨਾਲ ਮੂੰਹ ਧੋਣ ਦੇ ਨਾਲ ਨਹੀਂ ਲਹਿੰਦਾ, ਉਹ ਉਹ ਨਾਲ ਹੀ ਜਾਂਦਾ ਆ। ਤੇ ਪਾਤਸ਼ਾਹ ਕਹਿੰਦੇ ਵੀ ਮੁਸਲਮਾਨ ਤੇ ਇਹ ਭਾਵੇਂ ਕੋਈ ਹਿੰਦੂ ਮੁਸਲਮਾਨ ਆ, ਜੇ ਕਰਮ ਚੰਗੇ ਨਹੀਂ ਤੇ ਦਰਗਾਹ ਅੰਦਰ ਢੋਈ ਨਹੀਂ ਮਿਲਦੀ। ਤੇ ਕੱਚਾ ਰੰਗ ਰੰਗ ਸੁੰਭ ਦਾ ਪਾਣੀ ਧੋਤਾ ਥਿਰ ਨ ਰਹੋਈ। ਇੱਕ ਸੁੰਭੇ ਦਾ ਕਰਮ ਕਾਂਡਾਂ ਦਾ ਕੱਚਾ ਰੰਗ ਆ, ਇਹ ਕੱਚਾ ਰੰਗ ਆ ਕਰਮ ਕਾਂਡਾਂ ਦਾ, ਤੇ ਜਿਸ ਤਰ੍ਹਾਂ ਪਾਣੀ ਦੇ ਨਾਲ ਧੁੱਪ ਜਾਂਦਾ ਹੈ, ਇਸੇ ਤਰ੍ਹਾਂ ਜਿਹੜਾ ਆ ਕੱਚੇ ਜਿਹੜੇ ਰੰਗ ਚੜ੍ਹੇ ਹੋਏ ਕਰਮ ਕਾਂਡਾਂ ਦੇ, ਇਹ ਝੱਟ ਹੀ ਲਹਿ ਜਾਂਦੇ ਹਨ। ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਏ ਖਲੋਈ। ਆਪੋ ਵਿਖੇ ਲੋਕਾਂ ਦੇ ਵਿੱਚ ਨਾ ਈਰਖਾ ਕਰਦੇ ਹਨ। ਰਾਮ ਤੇ ਰਹੀਮ ਇੱਕੋ ਥਾਂ ਖਲੋਤੇ, ਭਾਵ ਦਰਜਾ ਬਰਾਬਰ ਹੈ, ਰਾਮ ਤੇ ਰਹੀਮ ਇੱਕੋ ਹੀ ਹੈ, ਪਰ ਇਹਨਾਂ ਨੇ ਵੱਖੋ ਵੱਖ ਕਰ ਲਿਆ ਤੇ ਆਪਸ ਦੇ ਵਿੱਚ ਬੜੀ ਈਰਖਾ ਕਰਦੇ ਨੇ ਮੁਸਲਮਾਨ ਤੇ ਹਿੰਦੂ। ਉਹ ਕਹਿੰਦਾ ਮੇਰਾ ਰਾਮ ਹੈ, ਉਹ ਕਹਿੰਦਾ ਰਹੀਮ ਹੈ। ਤੇ ਪਾਤਸ਼ਾਹ ਕਹਿੰਦੇ ਹੈ ਤੇ ਇੱਕ ਹੀ ਹੈ ਨਾ, ਰਾਮ ਤੇ ਰਹੀਮ। ਰਾਮ ਹੀ ਨਾਮ ਪਰਮੇਸ਼ਰ ਦਾ, ਰਹੀਮ ਨਾਮ ਹੀ ਪਰਮੇਸ਼ਰ ਦਾ, ਇੱਕੋ ਥਾਂ ਖਲੋਤੇ ਹਨ, ਭਾਵ ਇਹਨਾਂ ਦੋਨਾਂ ਦਾ ਦਰਜਾ ਬਰਾਬਰ ਹੈ। ਰਾਹੇ ਸਤਾਨੀ ਦੁਨੀਆ ਗੋਈ, ਤੇ ਸਤਾਨੀ ਰਾਹ ਬਦੀਆਂ ਦੇ ਰਸਤਿਆਂ ਵਿਖੇ ਦੁਨੀਆ ਭੁੱਲੀ ਪਈ ਫਿਰਦੀ ਹੈ। ਪਾਤਸ਼ਾਹ ਨੇ ਕਹਿਣਾ ਕੀਤਾ ਸਤਾਨੀ ਦੇ ਰਾਹ ਤੇ, ਰਾਹੇ ਸਤਾਨੀ ਦੁਨੀਆ ਗੋਈ, ਸਤਾਨੀ ਦੇ ਰਾਹ ਤੇ ਬਦੀਆਂ ਦੇ ਰਸਤਿਆਂ ਤੇ ਵਿਖੇ ਦੁਨੀਆ ਜਿਹੜੀ ਹੈ ਗੋਈ ਭੁੱਲੀ ਫਿਰਦੀ ਹੈ। ਦੁਨੀਆ ਜਿਹੜੀ ਹੈ ਇਹ ਭੁੱਲੀ ਫਿਰਦੀ ਹੈ, ਬਦੀਆਂ ਤੇ ਮਾੜੇ ਰਸਤਿਆਂ ਤੇ ਪੈ ਕਰਕੇ ਨਾ ਇਹ ਭੁੱਲ ਗਈ ਹੈ, ਭੁੱਲੀ ਫਿਰਦੀ ਹੈ। ਕਾਜ਼ੀਆਂ ਦੇ ਨਾਲ ਇਸੇ ਤਰ੍ਹਾਂ ਸਤਿਗੁਰੂ ਜੀ ਦੇ ਪ੍ਰਸ਼ਨ, ਕਾਜ਼ੀਆਂ ਨੇ ਕਹਿਣਾ ਕੀਤਾ ਕਿ ਹਿੰਦੂ ਮੁਸਲਮਾਨ ਦੀ ਬਹਿਸ ਸੀ ਕਿ ਗੁਰੂ ਜੀ ਕਿਹੜੇ ਵੱਡੇ ਨੇ, ਤੇ ਸਤਿਗੁਰੂ ਜੀ ਨੇ ਕਹਿਣਾ ਕੀਤਾ ਇੱਥੇ ਤੇ ਅਮਲ ਵੱਡੇ ਨੇ, ਅਮਲ ਜਿਹਦੇ ਅਮਲ ਜਿਹਦੇ ਕਰਮ ਚੰਗੇ ਨੇ ਉਹ ਵੱਡਾ ਆ, ਜਿਹਦੇ ਕਰਮ ਮਾੜੇ ਨੇ ਉਹ ਨੀਵਾਂ ਆ। ਜਿਹਦੇ ਕਰਮ ਨਹੀਂ ਚੰਗੇ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਢੋਈ ਨਹੀਂ ਮਿਲਦੀ। ਇਹ ਕਰਮ ਕਾਂਡਾਂ ਦੇ ਜਿਹੜੇ ਆ, ਕੋਈ ਤੀਰਥਾਂ ਤੇ ਇਸ਼ਨਾਨ ਕਰਨ ਜਾਣਾ, ਕੋਈ ਪੁੰਨ ਦਾਨ ਕਰ ਲੈਣਾ, ਇਹ ਸਾਰਾ ਹੀ ਕੁਸੁੰਭ ਦਾ ਰੰਗ ਆ, ਝੱਟ ਹੀ ਲਹਿ ਜਾਂਦਾ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਸੂਟੈ। ਜਿਹੜਾ ਆ ਇਹ ਜਿਹੜੇ ਜਿੰਨੇ ਵੀ ਰੰਗ ਨੇ ਇਹ ਝੱਟ ਹੀ ਲਹਿ ਜਾਂਦੇ ਨੇ, ਝੱਟ ਹੀ। ਜੇ ਨਾਮ ਕੋਲ ਨਹੀਂ ਹੈ, ਪਰਮੇਸ਼ਰ ਦੀ ਇਬਾਦਤ ਨਹੀਂ ਹੈ ਤੇਰੇ ਕੋਲ, ਤੇ ਇਹ ਜਿਹੜੇ ਕਰਮ ਧਰਮ ਜੋ ਵੀ ਕਰਦਾ ਆ ਇਹ ਝੱਟ ਹੀ ਤੇਰੇ ਲਹਿ ਜਾਣੇ ਆ, ਝੱਟ ਹੀ ਖੋਏ ਜਾਣੇ।
ਇਸ ਕਰਕੇ ਸਤਿਗੁਰੂ ਜੀ ਨੇ ਕਹਿਣਾ ਕੀਤਾ, ਸਭ ਤੋਂ ਉੱਤਮ ਸੁੱਖਾਂ ਦਾ ਸਾਗਰ ਜਿਹੜਾ ਆ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਨਾਮ ਜਪ ਕਰਕੇ ਹੀ ਪਾਰ ਉਤਾਰਾ ਹੋਣਾ ਆ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇਕ ਥਾਏ ਖਲੋਈ, ਰਾਹੇ ਸਤਾਨੀ ਦੁਨੀਆ ਗੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।